ਸਤਿ ਸ਼੍ਰੀ ਅਕਾਲ ਫਰੈਂਡਸ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ Pannu punjabi kahaniyan ਤੇ ਕਹਾਣੀਆਂ ਚੈਨਲ ਉੱਪਰ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਾਂਗੇ, ਉਹ ਕਰਾਂਗੇ ਵਹਿਮ ਤੇ ਭਰਮ ਦੇ ਉੱਪਰ। ਸੋ ਜਿਸ ਤਰ੍ਹਾਂ ਕਿ ਤੁਸੀਂ ਬਹੁਤ ਸਾਰੇ ਜਾਣਿਆਂ ਨੇ ਆਪਣੇ ਘਰਾਂ ਵਿੱਚ ਸੁਣਿਆ ਹੋਣਾ ਹੈ ਜਾਂ ਆਪਣੀ ਦਾਦੀ ਦਾਦਾ ਜੀ ਤੋਂ, ਨਾਨੀ ਨਾਨਾ ਜੀ ਤੋਂ ਜਾਂ ਫਿਰ ਪੜਨਾਨੀ ਵਗੈਰਾ ਕਿਸੇ ਤੋਂ ਵੀ ਇਹ ਸੁਣਿਆ ਹੋਣਾ ਹੈ ਕਿ ਜਦੋਂ ਵੀ ਆਪਾਂ ਛੋਟੇ ਹੁੰਦੇ ਸੀ ਤੇ ਆਪਾਂ ਮੰਜੀ ਤੇ ਬੈਠਣਾ ਤੇ ਬੈਠ ਕੇ ਲੱਤਾਂ ਹਿਲਾਉਣੀਆਂ ਸ਼ੁਰੂ ਕਰ ਦੇਣੀਆਂ, ਕਿਉਂਕਿ ਆਮ ਹੀ ਬੱਚਿਆਂ ਦੀ ਆਦਤ ਹੁੰਦੀ ਹੈ ਜਦੋਂ ਮੰਜੀ ਤੇ ਬੈਠਦੇ ਨੇ ਤੇ ਲੱਤਾਂ ਹਿਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਪਰ ਉਹ ਤੁਸੀਂ ਨੋਟਿਸ ਕੀਤਾ ਹੋਣਾ ਕਿ ਉਸੇ ਵੇਲੇ ਤੁਹਾਡੇ ਦਾਦੀ ਜੀ, ਨਾਨੀ ਜੀ ਜਾਂ ਨਾਨਾ ਜੀ, ਕੋਈ ਵੀ ਜਿਹੜਾ ਘਰ ਵਿੱਚ ਵੱਡਾ ਹੁੰਦਾ ਸੀ, ਤੁਹਾਨੂੰ ਟੋਕ ਦਿੰਦੇ ਹੁੰਦੇ ਸੀ ਵੀ ਨਹੀਂ, ਇਹ ਸਹੀ ਨਹੀਂ ਹੁੰਦਾ, ਇੱਦਾਂ ਨਹੀਂ ਕਰਨਾ। ਜਾਂ ਫਿਰ ਕਈਆਂ ਦੇ ਕਹਿੰਦੇ ਹੋਣੇ ਆ ਕਿ ਜੇ ਤੁਸੀਂ ਮੰਜੀ ਤੇ ਬੈਠ ਕੇ ਲੱਤਾਂ ਹਿਲਾਓਗੇ ਤਾਂ ਤੁਹਾਡੀ ਮੰਜੀ ਤੇ ਸੱਪ ਆ ਜਾਏਗਾ, ਹੈ ਨਾ। ਤੇ ਇਸ ਤਰ੍ਹਾਂ ਦੀਆਂ ਕੁਛ ਸੀ ਜਾਂ ਇੱਦਾਂ ਦੀਆਂ ਕੁਛ ਜਿਹੜੀਆਂ ਚੀਜ਼ਾਂ ਸੀ ਉਹ ਕਹੀਆਂ ਜਾਂਦੀਆਂ ਸੀਗੀਆਂ। ਤੇ ਜਿਹੜੀ ਇਹ ਤਾਂ ਗੱਲ ਹੋ ਗਈ ਕਿ ਇਹਨੂੰ ਵਹਿਮ ਭਰਮ ਨਾਲ ਜੋੜਿਆ ਜਾਣ ਵਾਲੀਆਂ ਗੱਲਾਂ, ਪਰ ਅਸਲ 'ਚ ਉਸ ਚੀਜ਼ ਦਾ ਰੀਜ਼ਨ ਕੀ ਹੁੰਦਾ ਸੀ ਕਿ ਜਿਹੜਾ ਮਤਲਬ ਤੁਸੀਂ ਮੰਜੀ ਤੇ ਬਹਿ ਕੇ ਜਿਹੜੀਆਂ ਸੀ ਉਹ ਲੱਤਾਂ ਕਿਉਂ ਨਹੀਂ ਹਿਲਾਉਣ ਦਿੰਦੇ ਸੀ? ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਦੁੱਧ ਹੁੰਦਾ ਸੀ ਉਹ ਚਾਟੀ ਦੇ ਵਿੱਚ ਗਰਮ ਕਰਦੇ ਹੁੰਦੇ ਸੀ, ਹੈ ਨਾ। ਉਸ ਤੋਂ ਬਾਅਦ ਉਹਨੂੰ ਜਾਂ ਕਿਸੇ ਮੰਨ ਲਓ ਕਿ ਜਿੰਨਾ ਯੂਜ਼ ਹੋ ਗਿਆ ਠੀਕ ਹੈ, ਬਾਕੀ ਨੂੰ ਜਾਂ ਤਾਂ ਚਾਟੀ ਵਿੱਚ ਹੀ ਰਹਿ ਕੇ ਉਹਨਾਂ ਨੇ ਰੱਖ ਕੇ ਮੰਜੀ ਥੱਲੇ ਰੱਖ ਲੈਣਾ, ਜਾਂ ਫਿਰ ਮੰਨ ਲਓ ਕਿਸੇ ਡੋਲੂ ਵਿੱਚ, ਕਿਸੇ ਬਾਲਟੀ ਵਿੱਚ ਪਾ ਕੇ ਉਹਨੂੰ ਰੱਖ ਲੈਣਾ। ਉਹ ਕਿਉਂ ਆਪਣੀ ਮੰਜੀ ਥੱਲੇ? ਕਿਉਂਕਿ ਉਸ ਟਾਈਮ 'ਤੇ ਫਰਿੱਜਾਂ ਤਾਂ ਹੁੰਦੀਆਂ ਨਹੀਂ ਸੀ। ਉਹ ਆਪਣੀ ਮੰਜੀ ਥੱਲੇ ਰੱਖ ਲੈਂਦੇ ਸੀ ਤੇ ਉਹਨਾਂ ਦੀ ਤਾਂ ਕਿ ਬਿੜਕ ਰਵੇ ਕਿ ਕੋਈ ਕੁੱਤਾ ਬਿੱਲੀ ਆਣ ਕੇ ਉਹ ਉਹਨੂੰ ਮੂੰਹ ਨਾ ਮਾਰ ਜੇ। ਸੋ ਇਸ ਕਰਕੇ ਜੇ ਤੁਸੀਂ ਮੰਨ ਲਓ ਮੰਜੀ 'ਤੇ ਬੈਠੇ ਹੋਏ ਹੋ, ਠੀਕ, ਤੇ ਮੰਜੀ 'ਤੇ ਬੈਠੇ ਲੱਤਾਂ ਹਿਲਾਈ ਜਾ ਰਹੇ ਹੋ, ਹਿਲਾਈ ਜਾ ਰਹੇ ਹੋ, ਤੁਹਾਡੀ ਜਿਹੜੀ ਲੱਤ ਆ ਉਹ ਜਾ ਕੇ ਉਸ ਦੁੱਧ ਵਾਲੀ ਚਾਟੀ ਨੂੰ ਵੱਜੇਗੀ ਤੇ ਉਹ ਸਾਰਾ ਦੁੱਧ ਰੁੜ ਜਾਏਗਾ। ਸੋ ਮੇਨ ਜੋ ਰੀਜ਼ਨ ਸੀ ਉਹ ਇਹ ਰੀਜ਼ਨ ਸੀ ਕਿ ਇਸ ਕਰਕੇ ਜਿਹੜਾ ਸੀ ਮੰਜੀ 'ਤੇ ਬੈਠ ਕੇ ਜਿਹੜੀਆਂ ਲੱਤਾਂ ਹਿਲਾਉਣ ਤੋਂ ਮਨਾ ਕੀਤਾ ਜਾਂਦਾ ਸੀ। ਪਰ ਉਹ ਚੀਜ਼ ਹੌਲੀ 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 ਜਿੱਦਾਂ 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 ਪਿਛਲੀ ਤੋਂ ਆਪਣੀ ਪੀੜ੍ਹੀਆਂ ਤੋਂ ਚੱਲਦੀ ਆ ਰਹੀ ਸੀ, ਲੇਕਿਨ ਅੱਗੇ ਜਾ ਕੇ ਕਿਸੇ ਨੂੰ ਰੀਜ਼ਨ ਨਹੀਂ ਪਤਾ ਸੀ ਕਿ ਕਿਉਂ ਇੱਦਾਂ ਕੀਤਾ ਜਾਂਦਾ ਆ। ਪਰ ਉਹਦੇ ਪਿੱਛੇ ਜੋ ਮੇਨ ਰੀਜ਼ਨ ਹੈ ਉਹੀ ਰੀਜ਼ਨ ਹੈ। ਇੱਦਾਂ ਦਾ ਕੁਛ ਨਹੀਂ ਹੈਗਾ ਕਿ ਮਤਲਬ ਤੁਸੀਂ ਮੰਜੀ 'ਤੇ ਬੈਠੋਗੇ ਕਿਤੇ ਸੱਪ ਆ ਜਾਏਗਾ ਜਾਂ ਕੁਛ ਹੋਰ ਚੀਜ਼ ਹੋ ਜਾਏਗੀ, ਇੱਦਾਂ ਦਾ ਕੁਛ ਨਹੀਂ ਹੈਗਾ। ਸੋ ਇਹ ਹੋ ਸਕਦਾ ਹੈ ਕਿ ਉਹਨਾਂ ਨੇ ਇਹ ਚੀਜ਼ ਤਾਂ ਕਹਿਣੀ ਸ਼ੁਰੂ ਕਰ ਦਿੱਤੀ ਹੋਵੇ ਤਾਂ ਕਿ ਬੱਚੇ ਉੱਦਾਂ ਤਾਂ ਇਹੋ ਜਿਹੀਆਂ ਗੱਲਾਂ ਨੂੰ ਮੰਨਦੇ ਨਹੀਂ ਆ, ਜੇ ਉਹਨਾਂ ਨੂੰ ਇੱਦਾਂ ਦਾ ਕੁਛ ਡਰਾਵਾ ਦੇ ਦਿਓ, ਹੈ ਨਾ, ਫਿਰ ਉਹ ਉਸ ਚੀਜ਼ ਤੋਂ ਪਿੱਛੇ ਹਟ ਜਾਂਦੇ ਆ। ਸੋ ਮੇਬੀ ਹੋ ਸਕਦਾ ਇਸ ਕਰਕੇ ਉਹ ਇੱਦਾਂ ਕਰਦੇ ਹੋਣ, ਪਰ ਜੋ ਮੇਨ ਰੀਜ਼ਨ ਸੀ ਉਹ ਮੈਂ ਤੁਹਾਨੂੰ ਦੱਸ ਦਿੱਤਾ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਮੈਂ ਤੁਹਾਨੂੰ ਮਿਲਦੀ ਰਵਾਂਗੀ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਡੇ ਫਰੈਂਡਸ ਨੂੰ ਵੀ ਪਤਾ ਚੱਲ ਸਕੇ ਕਿ ਕੀ ਰੀਜ਼ਨ ਸੀ, ਕਿਸ ਰੀਜ਼ਨ ਕਰਕੇ ਮੰਜੀ ਉੱਪਰ ਬੈਠ ਕੇ ਲੱਤਾਂ ਹਿਲਾਉਣ ਤੋਂ ਮਨਾ ਕੀਤਾ ਜਾਂਦਾ ਸੀ।
ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਬਾਕੀ ਹੁਣ ਮੈਂ ਤੁਹਾਡੇ ਤੋਂ ਅਲਵਿਦਾ ਲੈਂਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।